Sat Sri Akal. Kamaal ki Kahani, ਇਸ ਸੀਰੀਜ਼ ਦੇ ਵਿੱਚ ਇੱਕ ਕਹਾਣੀ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋ ਰਿਹਾ। ਇਹ ਮੇਰੀ ਆਪ ਬੀਤੀ ਹੈ, ਤਕਰੀਬਨ 3 ਹਫ਼ਤੇ ਪਹਿਲੇ ਦੀ। ਵੈਸਟ ਦਿੱਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਨੇ ਬੜੇ ਮਸ਼ਹੂਰ। ਬਾਹਰੋਂ ਨਿਕਲ ਰਿਹਾ ਸਾਂ ਤੇ ਪਗੜੀਆਂ ਦੀ ਦੁਕਾਨ ਸੀ। ਮੈਂ ਉੱਥੇ ਅੱਗੇ ਇੱਕ ਸਕੂਲ ਦੇ ਵਿੱਚ ਜਾਣਾ ਸੀਗਾ ਤੇ ਉੱਥੇ ਵੇਟ ਕਰ ਰਿਹਾ ਸੀ ਕਿ ਅਜੇ ਜਿਨ੍ਹਾਂ ਨੂੰ ਮਿਲਣਾ ਸੀ ਉਹਨਾਂ ਨੇ ਪਹੁੰਚਣਾ ਸੀ, ਤੇ ਪਗੜੀਆਂ ਦੀ ਦੁਕਾਨ ਦੇ ਵਿੱਚ ਚਲਾ ਗਿਆ। ਕੁਝ ਰੰਗ ਦੇਖੇ, ਕਢਾਏ, ਥੱਲੇ ਆ ਕੇ ਕਾਊਂਟਰ ਤੇ ਖੜਾ ਹੋਇਆ ਤੇ ਦੋ ਚਾਰ ਲੋਕ ਖੜੇ ਹੋਏ ਸੀ। ਇੱਕ ਨਿਹੰਗ ਬਾਣੇ ਦੇ ਵਿੱਚ ਦੁਮਾਲਾ, ਸ਼ਸਤਰ, ਚੋਲਾ, ਕਛਹਿਰਾ, ਇਹਦੇ ਵਿੱਚ ਇੱਕ ਤਕਰੀਬਨ 5, 5.25 ਫੁੱਟ ਦੇ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹ ਪੂਨੇ ਤੋਂ ਆਏ ਨੇ, ਉਹ ਖੜੇ ਸਨ ਤੇ ਦੁਕਾਨਦਾਰ ਦੇ ਨਾਲ ਕੋਈ ਗੱਲ ਕਰ ਰਹੇ ਸੀ। ਤੇ ਜੋ ਮੈਂ ਸੁਣਿਆ, ਦੁਕਾਨਦਾਰ ਉਹਨਾਂ ਨੂੰ ਕਹਿ ਰਿਹਾ ਕਿ ਨਹੀਂ, ਇਹ ਸਾਈਜ਼ ਮੇਰੇ ਕੋਲ ਨਹੀਂ ਹੈਗਾ। ਤੇ ਉਹਨਾਂ ਨੇ ਕਿਹਾ ਜੀ ਨਹੀਂ, ਨਾਲ ਦੀ ਦੁਕਾਨ ਤੇ ਮਿਲਦਾ ਹੈ। ਤੇ ਉਹ ਨਿਹੰਗ ਸਿੰਘ ਹੋਰਾਂ ਨੇ ਕਿਹਾ ਕਿ ਇਹ ਜਿਹੜਾ ਸਾਈਜ਼ ਹੈ, ਉਹ ਐਕਚੁਅਲੀ ਕਛਹਿਰਾ ਲੱਭ ਰਹੇ ਸੀ ਤੇ ਜਿਹੜਾ ਕਛਹਿਰੇ ਦਾ ਸਾਈਜ਼ ਇਹਨਾਂ ਨੂੰ ਚਾਹੀਦਾ ਸੀ ਉਹ ਗੋਡੇ ਤੋਂ ਵੀ ਥੱਲੇ ਦਾ ਸੀ ਤੇ ਜੋ ਦੁਕਾਨਦਾਰ ਕੋਲ ਸੀ ਉਹ ਸ਼ਾਇਦ ਗੋਡੇ ਤੋਂ ਥੋੜਾ ਉੱਪਰ ਦਾ ਸੀ। ਤੇ ਉਹਨਾਂ ਨੇ ਕਿਹਾ ਜੀ ਕਿ ਨਾਲ ਦੀ ਦੁਕਾਨ ਤੇ ਇਹ ਸ਼ਾਇਦ 300 ਜਾਂ 400 ਦਾ ਮਿਲ ਰਿਹਾ ਹੈ। ਤੇ ਉਹਨਾਂ ਨੇ ਕਿਹਾ ਸਾਡੇ ਕੋਲ ਹੈ, ਲੇਕਿਨ ਉਹ ਇੰਨੇ ਦਾ ਹੈ। ਹੁਣ ਉਹਨਾਂ ਕੋਲ ਓਨੇ ਪੈਸੇ ਨਹੀਂ ਸਨ। ਤੇ ਉਹਨਾਂ ਨੇ ਜਿਵੇਂ ਮੇਰੇ ਵੱਲ ਦੇਖਿਆ ਤੇ ਮੈਨੂੰ ਕਹਿਣ ਲੱਗੇ, ਮੈਨੂੰ ਕਛਹਿਰਾ ਦਵਾ ਦਿਓਗੇ? ਇੰਨੇ ਕੁ ਦਾ ਹੈਗਾ। ਮੈਂ ਕਿਹਾ ਜੀ ਜ਼ਰੂਰ ਦਵਾ ਦਿਆਂਗਾ। ਉਹ ਤੁਹਾਡੀ ਵੇਸ਼ਭੂਸ਼ਾ, ਬਾਣਾ, ਤੁਸੀਂ ਪ੍ਰਤੀਤ ਕਰਾ ਰਹੇ ਹੋ ਕਿ ਵੀ ਤੁਸੀਂ ਗੁਰੂ ਕੇ ਸਿੱਖ ਹੋ, ਸਿੰਘ ਹੋ ਔਰ ਪੰਜ ਕਕਾਰਾਂ ਦੇ ਧਾਰਨੀ ਹੋ। ਹੁਣ ਜਿਹੜੇ ਪੰਜ ਕਕਾਰ ਨੇ, ਉਹਦੇ ਸਭ ਤੋਂ ਪਹਿਲੇ ਕੱਛ ਆਂਦਾ, ਕਛਹਿਰਾ। ਕੱਛ, ਕੜਾ, ਕਿਰਪਾਨ, ਕੰਘਾ, ਕੇਸ। ਗੁਰੂ ਸਾਹਿਬ ਨੇ ਕੱਛ ਨੂੰ ਹੀ ਸਭ ਤੋਂ ਪਹਿਲਾਂ ਕਿਉਂ ਕਿਹਾ? ਕਿਉਂਕਿ ਮਨ ਦੇ ਵਿੱਚ ਜਿਹੜੀ ਵਾਸਨਾ ਹੈ, ਕਾਮਨਾ ਹੈ, ਉਤੇਜਨਾ ਹੈ, ਇਹ ਪ੍ਰੈਕਟੀਕਲ ਉਹਨਾਂ ਨੇ ਕਨਸੈਪਟ ਦਿੱਤਾ ਕਛਹਿਰੇ ਦਾ ਕਿ ਗੋਡੇ ਤੋਂ ਟਾਈਟ ਹੋਵੇ, ਕਿ ਜੇਕਰ ਤੁਹਾਡੇ ਅੰਦਰ ਉਤੇਜਨਾ, ਵਾਸਨਾ ਜਾਗ ਵੀ ਜਾਏ ਤੇ ਜਿੰਨੀ ਕੁ ਦੇਰ ਤੁਸੀਂ ਕੱਪੜੇ ਲਾਹੁੰਦੇ ਹੋ, ਤੁਸੀਂ ਗੋਡੇ ਤੋਂ ਆਪਣੇ ਆਪ ਨੂੰ ਈਜ਼ੀ ਹੋ ਕੇ ਤੇ ਤੁਸੀਂ ਕੋਈ ਐਸਾ ਕਰਮ ਜਾਂ ਕਰਮ ਨਾ ਕਰਦੇ ਹੋ। ਇਸ ਕਰਕੇ ਉਹ ਗੋਡੇ ਦੇ ਥੱਲੋਂ ਤੋਂ ਟਾਈਟ ਹੁੰਦਾ ਹੈ।
ਤੇ ਮੇਰਾ ਉਹਨਾਂ ਨੂੰ ਸਵਾਲ ਸੀ, ਮੈਂ ਕਿਹਾ ਜੀ ਕਛਹਿਰਾ ਦਵਾ ਦਿੰਦੇ ਹਾਂ, ਬਸ ਇੰਨਾ ਦੱਸ ਦਿਓ ਕਿ ਮਨ ਦੀ ਜਿਹੜੀ ਵਾਸਨਾ ਹੈ, ਜਿਹੜੀ ਕਾਮ ਬਿਰਤੀ ਹੈ, ਕੀ ਉਹਦੇ ਤੇ ਕੋਈ ਠੱਲ ਪਈ ਹੈ? ਕੀ ਵਿਚਾਰਾਂ ਦੇ ਵਿੱਚ ਕੰਟਰੋਲ ਹੈ? ਕੀ ਕਿਸੇ ਨੂੰ ਦੇਖ ਕੇ ਉਤੇਜਨਾ ਹੋਣ ਲੱਗਦੀ ਹੈ ਤੇ ਕੀ ਤੁਸੀਂ ਗੁਰਬਾਣੀ ਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨੂੰ ਸਾਧਿਆ ਕਿ ਸਿਰਫ ਬਾਹਰੀ ਪ੍ਰੈਕਟੀਕਲ ਕਛਹਿਰਾ ਤੇ ਪਾਣਾ ਚਾਹ ਰਹੇ ਹੋ ਤੁਸੀਂ, ਜੋ ਬਹੁਤ ਅੱਛੀ ਗੱਲ ਹੈ, ਲੇਕਿਨ ਕੀ ਮਨ 'ਚ ਜਿਹੜੇ ਵਿਚਾਰ ਕਾਮਨਾ ਵਾਸਨਾ ਉਤੇਜਨਾ ਦੇ ਪੈਦਾ ਹੋ ਰਹੇ ਨੇ, ਕੀ ਉਹ ਸਧੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ? ਹੁਣ ਜਦੋਂ ਮੈਂ ਸਵਾਲ ਕੀਤਾ ਤੇ ਮੈਂ ਉਹਨਾਂ ਦੇ ਚਿਹਰੇ ਵੱਲ ਦੇਖ ਰਿਹਾ ਸੀ ਤੇ ਦੁਕਾਨਦਾਰ ਵੀ ਦੇਖ ਰਿਹਾ ਸੀ। ਉਹਨਾਂ ਨੇ ਥੋੜਾ ਜਿਹਾ ਸਿਰ ਥੱਲੇ ਕਰਕੇ ਕੁਝ ਸੋਚਿਆ। ਮੈਂ ਫਿਰ ਆਪਣਾ ਸਵਾਲ ਰਿਪੀਟ ਕਰਤਾ। ਮੈਂ ਕਿਹਾ ਮਨ ਦੇ ਵਿੱਚ ਕੀ ਕਾਮ ਵਾਸਨਾ ਉਤੇਜਨਾ ਕਿਸੇ ਨੂੰ ਦੇਖ ਕੇ ਗੁਰਬਾਣੀ ਤੋਂ ਉਹ ਸਧ ਰਹੀ ਹੈ, ਘਟ ਰਹੀ ਹੈ, ਕੰਟਰੋਲ ਦੇ ਵਿੱਚ ਹੈ ਕਿ ਨਹੀਂ? ਉਹਨਾਂ ਦੇ ਮੂੰਹ ਤੇ ਹਾਂ ਸੀ, ਲੇਕਿਨ ਚਿਹਰੇ ਦੇ ਵਿੱਚ ਨਾ ਸੀ। ਕਿਹਾ ਹਾਂ। ਮੈਂ ਕਿਹਾ ਜੀ ਕਛਹਿਰਾ ਲੈ ਲਓ, ਜਿਹੜੀ ਸੇਵਾ ਦੇ ਦਿੰਦੇ ਆ, ਲੇਕਿਨ ਜੇਕਰ ਇਹ ਕਛਹਿਰਾ ਪਾ ਕੇ ਤੁਹਾਡੇ ਭੀਤਰ ਗੁਰਬਾਣੀ ਪੜ੍ਹ ਕੇ, ਗੁਰੂ ਸਾਹਿਬ ਫਰਮਾਉਂਦੇ ਨੇ ਕਿ ਇਸ ਦੇਹੀ ਮੈਂ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਉਹ ਕਾਮ ਨੂੰ ਹਮੇਸ਼ਾ ਸਭ ਤੋਂ ਉੱਪਰ ਰੱਖਿਆ, ਕਿਉਂਕਿ ਜਦੋਂ ਕਾਮ ਬਿਰਤੀ ਕਿਸੇ ਚ ਜਾਗਦੀ ਏ ਤੇ ਫਿਰ ਉਹ ਉਹਦੀ ਬਾਕੀ ਇੰਦਰੀਆਂ ਕੰਮ ਕਰਨੀਆਂ ਬੰਦ ਕਰ ਦਿੰਦੀ ਹੈ। ਤੇ ਗੁਰਬਾਣੀ ਹੀ ਸਿਰਫ ਇੱਕ ਹੀਲਾ ਜੇ ਇਹਨੂੰ ਸਾਧਣ ਦਾ, ਇਹ ਖਤਮ ਨਾ ਕਰਨਾ ਲੇਕਿਨ ਇਹਨੂੰ ਸਾਧਨਾ। ਕਿਸੇ ਨੂੰ ਵੀ ਦੇਖੋ, ਜੋ ਮਰਜ਼ੀ ਤੁਹਾਡੇ ਸਾਹਮਣੇ ਹੋਵੇ, ਤੁਹਾਡੇ ਅੰਦਰ ਉਹ ਵਿਚਾਰ ਹੀ ਪੈਦਾ ਨਹੀਂ ਹੋਏਗਾ, ਉਹਨਾਂ ਵਿਚਾਰਾਂ ਤੇ ਕੰਟਰੋਲ ਹੋਏਗਾ ਤੁਹਾਡਾ। ਤੇ ਜਦੋਂ ਵਿਚਾਰ ਪੈਦਾ ਨਹੀਂ ਹੋਏਗਾ ਤੇ ਸ਼ਾਰੀਰਿਕ ਹਰਕਤ ਨਹੀਂ ਹੋਏਗੀ ਕਿਸੇ ਵੀ ਕਿਸਮ ਦੀ। ਕਛਹਿਰਾ ਦਵਾਤਾ, ਵਿਚਾਰ ਵੀ ਉਹਨਾਂ ਦੇ ਮਨ ਵਾਸਤੇ ਪਰੋਸਤਾ। ਹੁਣ ਗੱਲ ਇਹ ਹੀ ਹੈ ਜੀ, ਅਸੀਂ ਸਾਰਿਆਂ ਨੇ ਇਹਨਾਂ ਕਕਾਰਾਂ ਦੀ ਨਾ ਇੱਕ ਪ੍ਰੈਕਟੀਕੈਲਿਟੀ ਹੈ, ਔਰ ਗੁਰੂ ਸਾਹਿਬਾਨਾਂ ਨੂੰ ਪ੍ਰੈਕਟੀਕਲ ਕਿਉਂ ਦੇਣੇ ਪਏ ਹੋਣਗੇ ਜਦੋਂ ਗੁਰਬਾਣੀ ਨੇ ਸ਼ਬਦ ਗੁਰੂ ਤੋਂ ਇਹ ਵਿਚਾਰ ਰੱਖ ਦਿੱਤਾ ਗਿਆ।
ਕਿਉਂਕਿ ਇਹਦਾ ਮਤਲਬ ਉਹਨਾਂ ਨੇ ਦੇਖਿਆ ਹੋਣਾ ਹੈ ਕਿ ਵੀ ਗੁਰਬਾਣੀ ਤੋਂ ਪੜ੍ਹ ਕੇ ਤੇ ਸ਼ਾਇਦ ਇਹ ਕਵਰ ਅਪ ਨਹੀਂ ਹੋ ਰਹੇ, ਤੇ ਫਿਰ ਉਹਨਾਂ ਨੇ ਫਿਜ਼ੀਕਲ ਚੀਜ਼ਾਂ ਦਿੱਤੀਆਂ, ਕਛਹਿਰਾ ਦਿੱਤਾ, ਕਾਮ ਵਾਸਨਾ ਦੇ ਇੱਕ ਰੋਕ ਦਾ ਤਰੀਕਾ। ਬਾਕੀ ਵੀ ਕਕਾਰਾਂ ਦੇ ਪ੍ਰੈਕਟੀਕਲ ਸਰੀਰਕ ਤੌਰ ਦੇ ਉੱਪਰ ਬੜੇ ਸਾਰੇ ਜ਼ਰੂਰਤਾਂ ਦੇ ਤੌਰ ਤੇ ਨੇ, ਲੇਕਿਨ ਇਹ ਸਭ ਕੁਝ ਤੁਹਾਡੇ ਵਿਚਾਰਾਂ ਦੇ ਵਿੱਚ ਹੈ। ਤੁਸੀਂ ਜਦੋਂ ਤੱਕ ਆਪਣੇ ਵਿਚਾਰਾਂ ਨੂੰ ਸਮਰਪਣ ਦੇ ਵਿੱਚ ਜਦੋਂ ਮੱਥਾ ਟੇਕਦੇ ਹੋ ਤੇ ਗੁਰ ਦੀ ਮੱਤ ਲੈ ਕੇ ਆਣੀ ਹੈ, ਮਨ ਦੀ ਮੱਤ ਛੱਡ ਦੇਣੀ ਹੈ, ਤੇ ਫਿਰ ਇਹ ਕਾਮ ਕ੍ਰੋਧ ਲੋਭ ਮੋਹ ਅਹੰਕਾਰਾ ਜਿਹੜਾ ਹੈ, ਇਹ ਤੁਸੀਂ ਕੰਟਰੋਲ ਕਰ ਪਾਓਗੇ। ਵਿਚਾਰ ਜੋ ਗੁਰੂ ਨੇ ਬਖਸ਼ਿਆ ਸਾਰਿਆਂ ਦੇ ਅੱਗੇ ਪਰੋਸੇ ਨੇ, ਚੰਗੇ ਲੱਗਣ ਤੇ ਆਸੀਸ ਬਖਸ਼ਣਾ, ਜੇਕਰ ਕੋਈ ਸੁਧਾਰ ਹੋ ਸਕੇ ਤੇ ਸੁਝਾਅ ਜ਼ਰੂਰ।